ਚਲੋ ਜੀ, ਆਪਣਾ ਜਿਹੜਾ ਅੱਜ ਦਾ ਵਲੌਗ ਹੈ ਇਹ ਸਟਾਰਟ ਹੋਇਆ ਸੀ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੇ ਦਰਬਾਰ ਸਾਹਿਬ ਗੇਟ ਦੇ ਲਾਗੋਂ। ਤੇ ਅੱਜ ਸਾਡੀ ਜਿਹੜੀ ਆ ਟ੍ਰੇਨ ਉਹ ਜਾ ਰਹੀ ਹੈ ਜੀ ਘਰੇ ਵਾਪਸ, ਤੇ ਸਾਨੂੰ ਲੱਗਣਗੇ ਦੋ ਦਿਨ। ਤੇ ਅੱਜ ਦਾ ਵਲੌਗ ਜਿਹੜਾ ਉਹ ਸਟਾਰਟ ਹੋ ਗਿਆ ਤੇ ਆਪਾਂ ਪਹਿਲਾਂ ਮੱਥਾ ਟੇਕ ਲਈਏ ਤੇ ਉਸ ਤੋਂ ਬਾਅਦ ਚੱਲਦੇ ਆਂ ਜੀ। ਪੈਕਿੰਗ ਪੂਕਿੰਗ ਕੀਤੀ ਜਿਹੜੀ ਉਹਨੂੰ ਮੁੜ ਕੇ ਸੈਟਲਮੈਂਟ ਕਰਦੇ ਆਂ ਬੈਗ ਬੂਗ। ਤੇ ਤੜਕੇ ਤੜਕੇ ਜਿਹੜਾ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੋਂ ਮਿਲਦਾ ਵਾ ਲੰਗਰ ਮਿਲਦਾ ਨਾ ਜਿਹੜਾ, ਉਹ ਮਿਲਦਾ ਵਾ ਪੂੜੀਆਂ ਦਾ। ਲਓ ਜੀ, ਉਸ ਤੋਂ ਬਾਅਦ ਅਸੀਂ ਜਿਹੜੇ ਆ ਤਾਲਾ ਤੁਲਾ ਮਾਰਤਾ, ਸਾਰੀ ਤਿਆਰੀ ਕਰ ਲਈ ਤੇ ਲਾਸਟ ਤੇ ਅਸੀਂ ਦੋਵੇਂ ਆਏ ਆ। ਤੇ ਬਸ ਹੁਣ ਅਸੀਂ ਚੱਲੇ ਆ, ਬੱਸਾਂ ਆਉਣਗੀਆਂ ਬਾਬਿਆਂ ਦੀਆਂ ਤੇ ਸਾਨੂੰ ਸਟੇਸ਼ਨ ਤੇ ਛੱਡ ਕੇ ਆਉਣਗੀਆਂ। ਤੇ ਫਿਲਹਾਲ ਹਜੇ ਜਿਹੜਾ ਸਮਾਨ ਆ ਉਹ ਅਸੀਂ ਇੱਥੇ ਰੱਖ ਲਈਏ ਸਾਰੀ ਸੰਗਤ ਦੇ ਨਾਲ, ਤੇ ਚਾਬੀ ਜਿਹੜੀ ਆ ਉਹ ਬਾਬਿਆਂ ਨੂੰ ਵਾਪਸ ਕਰ ਆਈਏ। ਜਿਹੜੀ ਆਪਣੀ ਸਰਾਂ ਸੀ ਨਾ, ਉਹ ਆ ਜਿਹੜਾ ਚਾਰ ਨੰਬਰ ਗੇਟ ਦੇ ਅੰਦਰ ਐਂਟਰ ਹੋ ਗਿਆ, ਉਹ ਸਾਹਮਣੇ ਚਿੱਟੀ ਕਲੀ ਵਾਲੀ ਆਪਣੀ ਸਰਾਂ ਸੀ ਆ ਜਿਹੜੀ। ਤੇ ਅੱਜ ਹੁਣ ਅਸੀਂ ਚੱਲੇ ਆ, ਬੱਸ ਦੇ ਵਿੱਚ ਸਾਰੀ ਸੰਗਤ ਬੈਠ ਗਈ ਆ ਤੇ ਬਸ ਹੁਣ ਆਪਾਂ ਚੱਲੇ ਆ ਜੀ। ਇੱਕ ਦੋ ਜਣੇ ਰਹਿ ਗਏ ਆ। ਆਹ ਵੇਖੋ ਕਾਕੇ ਜਵਾਕ ਬਾਏ ਬਾਏ ਕਰਨ ਦੇ। ਹਾਂ ਫਿਰ ਚੱਲੇ ਅੱਜ ਆਪਾਂ।
ਚੱਲੇ ਚੱਲੇ।
ਕਿੱਦਾਂ ਲੱਗਣ ਡਿਆ ਤੁਹਾਨੂੰ?
ਵਧੀਆ ਜਿਹਾ।
ਵਧੀਆ ਲੱਗਣ ਡਿਆ। ਪਿੰਡ ਚੱਲੇ ਹੈ?
ਨਹੀਂ, ਬੁਰਾ ਜਿਹਾ ਲੱਗਦਾ, ਸਕੂਲੇ ਜਾਣਾ ਪੈਣਾ।
ਸਕੂਲੇ ਜਾਣਾ ਪੈਣਾ? ਆਂਦਾ ਸਕੂਲੇ ਜਾਣਾ ਪੈਣਾ ਵਾ। ਉਹ ਤਰ੍ਹਾਂ ਤੇ ਲੰਗਰ ਵੀ ਮਿਲ ਜਾਂਦਾ, ਪਰ ਅਸੀਂ ਜਿਹੜੀ ਆ ਉਹ ਪਰੌਂਠੇ ਜਿਹੜੇ ਪਕਵਾ ਲਏ ਸੀ ਵੀ ਚੱਲ ਖਰਾਬ ਨਾ ਹੋਣਗੇ, ਤੇ ਹੁਣ ਇਹ ਜਾ ਕੇ ਆਪਾਂ ਟ੍ਰੇਨ 'ਚ ਖਾਵਾਂਗੇ। ਪਰੌਂਠੀਆਂ ਦੇ ਨਾਲ ਅਸੀਂ ਭਰਵਾ ਲਿਆਂਦੀ ਆ ਲੰਗਰ ਹਾਲ 'ਚੋਂ ਚਾਹ, ਤੇ ਟ੍ਰੇਨ 'ਚ ਕਿਉਂਕਿ ਸਾਡੇ ਕੰਮ ਆਊਗੀ ਨਾਲੇ, ਤੇ ਵੈਸੇ ਵੀ ਚਾਹ ਦੇ ਆਪਾਂ ਸ਼ੌਕੀਨ ਆ। ਤੇ ਹੁਣ ਚੱਲੇ ਆ ਆਪਾਂ ਸਿੱਧਾ ਹੀ ਬੱਸ ਦੇ ਲਾਗੇ, ਤੇ ਸ਼ਾਇਦ ਬੱਸ ਤੁਰ ਪਏ ਘੜੀ ਕੁ ਨੂੰ। ਬੋਲੇ ਸੋ ਨਿਹਾਲ। ਤੇ ਫੇਰ ਅਸੀਂ ਉਹ ਰੇਲਵੇ ਸਟੇਸ਼ਨ ਤੇ ਆ ਗਏ ਆ ਨੰਦੇੜ, ਹਜੂਰ ਸਾਹਿਬ ਨੰਦੇੜ। ਤੇ ਜਿੱਥੋਂ ਅਸੀਂ ਉਤਰੇ ਹਾਂ ਉੱਥੋਂ ਅਸੀਂ ਫੇਰ ਵਾਪਸ ਚੱਲੇ ਆ। ਉਹ ਜੀ ਆਹ ਵੀਰ ਨੇ ਸਾਰਾ ਜਿਹੜਾ ਸਮਾਨ ਸੀ ਨਾ ਗੱਡੀ ਤੋਂ, ਗੱਡੀ 'ਚੋਂ ਸਾਰਾ ਸਮਾਨ ਜਿਹੜਾ ਉਹ ਲਾਹ ਕੇ ਫੜਾਤਾ ਜਿੰਨੇ ਵੀ ਜਾਣੇ ਆਪਣੇ ਮੈਂਬਰ ਸੀ। ਤੇ ਅੱਧੇ ਜਾਣੇ ਹਜੇ ਆਉਣੇ ਆ ਤੇ ਅੱਧੇ ਕੁ ਆਪਾਂ ਆ ਗਏ ਆ। ਤੇ ਆ ਅਸੀਂ ਪਹੁੰਚ ਗਏ ਜੀ ਰੇਲਵੇ ਸਟੇਸ਼ਨ ਤੇ। ਤੇ ਤੁਸੀਂ ਵੇਖ ਸਕਦੇ ਜੇ ਵੀ ਸੰਗਤ ਜਿਹੜੀ ਆ ਉਹ ਘਰਾਂ ਨੂੰ ਵਾਪਸ ਜਾਣ ਵਾਲੀ ਕਿੰਨੀ ਜ਼ਿਆਦੀ ਆ। ਤੇ ਬਾਕੀ ਚਲੋ ਆਪਣੀਆਂ ਸੀਟਾਂ ਸ਼ੂਟਾਂ ਜਿਹੜੀਆਂ ਵਾ ਉਹ ਕੰਫਰਮ ਆ। ਤੇ ਅਜੇ ਤੇ ਟ੍ਰੇਨ ਲੱਗੀ ਨਹੀਂ ਆ, ਟ੍ਰੇਨ ਕਹਿੰਦੇ ਵੀ ਥੋੜਾ ਚਿਰ ਬਾਅਦ ਆਊਗੀ ਅਜੇ, ਤੇ ਟ੍ਰੇਨ ਨੂੰ ਉਡੀਕਣਾ ਆ। ਲਓ ਜੀ, ਜਿੱਦਾਂ ਤੁਸੀਂ ਵੇਖ ਸਕਦੇ ਜੇ ਵੀ ਅਸੀਂ ਸਵੇਰੇ ਪਹਿਲਾਂ ਸੱਚਖੰਡ ਸਾਹਿਬ ਮੱਥਾ ਟੇਕ ਕੇ ਉਸ ਤੋਂ ਬਾਅਦ ਪ੍ਰਸ਼ਾਦਾ ਛਕ ਕੇ ਨਾਲ ਪੈਕ ਵੀ ਕਰਾ ਲਿਆ, ਤੇ ਸਾਰੀ ਸੰਗਤ ਜਿਹੜੀ ਆ ਜਿੰਨੀ ਵੀ ਉਹ ਤਿਆਰ ਆ ਘਰਾਂ ਨੂੰ ਵਾਪਸ ਜਾਣ ਲਈ। ਵੈਸੇ ਜੀਅ ਨਹੀਂ ਕਰਨ ਡਿਆ ਬਾਕੀ, ਪਰ ਘਰੇ ਜਾ ਕੇ ਪਤਾ ਲੱਗੂਗਾ ਸਾਨੂੰ ਵੀ ਕਿੱਡਾ ਵਧੀਆ ਦਿਨ ਅਸੀਂ ਕੱਟ ਲਏ। ਤੇ ਬਹੁਤ ਵਧੀਆ ਦਿਨ ਸੀ, ਕੋਈ ਇਹੋ ਜਿਹਾ ਹੈ ਨਹੀਂ ਵੀ ਗੱਲਬਾਤ ਵੀ ਜਿਹੜਾ ਸਾਡਾ ਦਿਲ ਕਰੀ ਜਾਂਦਾ ਸੀ ਵੀ ਘਰੇ ਚੱਲ ਜਾਈਏ, ਘਰੇ ਚੱਲ ਜਾਈਏ। ਬੜਾ ਦਿਲ ਲੱਗਾ ਸੀ ਇੱਥੇ ਸਾਡਾ ਤੇ ਬਹੁਤ ਵਧੀਆ ਦਿਨ ਸੀ। ਲਓ ਜੀ, ਟ੍ਰੇਨ ਆ ਗਈ ਆ, ਟ੍ਰੇਨ ਦਾ ਆਉਣ ਦਾ ਪਤਾ ਵੀ ਨਹੀਂ ਲੱਗਾ। ਤੇ ਇੱਥੇ ਹੁਣ ਆਪਣਾ ਜਿੱਥੇ ਆਪਾਂ ਆਣ ਕੇ ਖਲੋਤੇ ਆ ਨਾ, ਇੱਥੇ ਹੀ ਆਣ ਕੇ ਡੱਬਾ ਲੱਗ ਜਾਣਾ ਵਾ।
ਲਓ ਜੀ, ਅਸੀਂ ਸ੍ਰੀ ਹਜ਼ੂਰ ਸਾਹਿਬ ਤੋਂ ਤੁਰ ਪਏ ਆ ਘਰ ਵੱਲ ਨੂੰ ਤੇ ਹੁਣ ਜਿਹੜਾ ਜਿੰਨਾ ਸਫ਼ਰ ਆਪਣਾ ਉਹ ਸਾਰਾ ਟ੍ਰੇਨ ਦਾ ਜਾਊਗਾ ਤੇ ਛੱਤੀ ਘੰਟੇ ਲੱਗ ਜਾਣੇ ਆਪਾਂ ਨੂੰ ਜਾਂਦੇ ਜਾਂਦੇ। ਤੇ ਇਹ ਆਪਾਂ ਆ ਗਏ ਆ ਰੇਲਵੇ ਸਟੇਸ਼ਨ ਬਰਮਨ। ਕਿਹੜਾ ਕਿਹੜਾ?
ਬਰਬਲ ਬਰਬਲ ਸਟੇਸ਼ਨ ਤੇ ਆ ਗਿਆ।
ਤੁਸੀਂ ਕਿਹੜੇ ਪਿੰਡੋਂ ਵੀਰ ਜੀ?
ਲੁਧਿਆਣਾ।
ਲੁਧਿਆਣੇ ਤੋਂ ਵੀਰਾਂ ਨਹੀਂ ਮਿਲਿਆ ਤੇ ਇਹ ਸਟੇਸ਼ਨ ਪਤਾ ਨਹੀਂ ਕਿਹੜਾ ਸਾਨੂੰ ਤੇ ਬਰਬਰ ਬਰਬਲ ਬਰਬਲ ਰੇਲਵੇ ਸਟੇਸ਼ਨ ਤੇ ਆ ਗਏ ਸੀ।
ਬਰਬਲ।
ਤੇ ਰੇਲਵੇ ਸਟੇਸ਼ਨ ਆ ਗਿਆ ਜੀ ਸੇਲੂ, ਤੇ ਸੇਲੂ ਰੇਲਵੇ ਸਟੇਸ਼ਨ ਆ ਗਿਆ ਵਾ ਤੇ ਇੱਥੋਂ ਟ੍ਰੇਨ ਜਿਹੜੀ ਆ ਇੱਕ ਦੋ ਮਿੰਟ ਰੁਕਦੀ ਆ, ਫਿਰ ਤੁਰ ਪੈਂਦੀ ਆ। ਤੁਰਨ ਲੱਗੀ ਜੇ ਮੇਰੇ ਖਿਆਲ ਨਾਲ। ਤੁਰਨ ਲੱਗੀ ਲੱਗਦਾ ਨਾ। ਹਾਂਜੀ। ਤੇ ਲਓ ਜੀ, ਅਸੀਂ ਪਹੁੰਚ ਗਏ ਮਨਮਾੜ ਤੇ ਮਨਮਾੜ ਦੀ ਤੁਹਾਨੂੰ ਮੈਂ ਨਾ ਲੋਕੇਸ਼ਨ ਦਿਖਾਉਣਾ। ਟ੍ਰੇਨ ਰੁਕੀ ਸੀ ਤੇ ਇੱਥੇ ਤੁਹਾਨੂੰ ਮੈਂ ਲੋਕੇਸ਼ਨ ਦਿਖਾਉਣਾ, ਬੜੀ ਘੈਂਟ ਹੈ। ਇੱਧਰ ਦੇਖੋ, ਟ੍ਰੇਨ ਰੁਕੀ ਸੀ ਇੱਥੇ। ਆਹ ਤੁਸੀਂ ਵੇਖ ਸਕਦੇ ਪਹਾੜੀਆਂ ਪੂੜੀਆਂ ਕਿੱਡੀਆਂ ਘੈਂਟ ਲੱਗਣੀਆਂ ਮਗਰ ਟ੍ਰੇਨ ਦੇ। ਤੇ ਟ੍ਰੇਨ ਜਿਹੜੀ ਆ ਮੁੜ ਕੇ ਖਲੋਤੀ ਆ। ਤੇ ਬਾਕੀ ਇਹ ਆ ਆਪਣੇ ਨਾਲ ਵੀਰ ਭਰਾ ਤੇ ਇੱਕ ਆ ਵਾ। ਤੇ ਹੌਲੀ ਹੌਲੀ ਮਤਲਬ ਕਿ ਅਸੀਂ ਜਿਹੜਾ ਵਾ ਉਹ ਘਰ ਵੱਲ ਪਹੁੰਚ ਰਹੇ ਆ ਤੇ ਅਜੇ ਤੇ ਸਮਾਂ ਲੱਗੂਗਾ। ਅਜੇ ਤੇ ਮਨਮਾੜ ਆ, ਮਨਮਾੜ ਤੋਂ ਮੁੜ ਕੇ ਰਾਤ ਰਾਤ ਪਤਾ ਨਹੀਂ ਸਾਨੂੰ ਕਿੱਥੇ ਲਾ ਦੇ ਟ੍ਰੇਨ ਸਵੇਰੇ। ਤੇ ਲਓ ਜੀ, ਜਿਹੜੀ ਬਿਲਕੁਲ ਰਾਤ ਪੈ ਚੁੱਕੀ ਆ ਤੇ ਟ੍ਰੇਨ ਦੇ ਵਿੱਚ ਹੀ ਸਫ਼ਰ ਲੰਘਣ ਡਿਆ। ਪਤਾ ਨਹੀਂ ਅਸੀਂ ਕਿੱਥੇ ਆ ਗਏ ਕਿੱਥੇ ਨਹੀਂ। ਤੇ ਬਾਕੀ ਦਾ ਦ੍ਰਿਸ਼ ਜਿਹੜਾ ਸਵੇਰੇ ਦਿਖਾਵਾਂਗੇ। ਹੁਣ ਅਸੀਂ ਥੱਕ ਗਏ ਆ ਤੇ ਮੈਂ ਲੱਗਾ ਵਾਂ ਸੌਣ ਤੇ ਘਰਦਿਆਂ ਨੂੰ ਵੀ ਆ ਸ਼ੀਟ ਜੀ ਚੁੱਕ ਕੇ ਲੱਗੇ ਦੇਣ ਤੇ ਇਹ ਵੀ ਲੱਗੇ ਸੌਣ। ਆਪਾਂ ਹੁਣ ਲੰਘ ਰਹੇ ਆ ਜੀ ਮੱਧ ਪ੍ਰਦੇਸ਼ ਦੀ ਧਰਤੀ ਤੋਂ, ਐਮਪੀ ਦੇ ਵਿੱਚੋਂ ਲੰਘਣ ਡਏ ਆ ਤੇ ਮੈਨੂੰ ਨੀਂਦ ਨਹੀਂ ਆਉਂਦੀ ਤਾਂ ਕਰਕੇ ਮੈਂ ਬੈਠਾ ਵਾਂ। ਰਾਤ ਪੈ ਗਈ ਆ ਤੇ ਆਪਾਂ ਐਮਪੀ ਦੇ ਵਿੱਚੋਂ ਲੰਘਣ ਡਏ ਆ। ਅਸੀਂ ਖਲੋਤੇ ਆ ਮੱਧ ਪ੍ਰਦੇਸ਼ ਦੀ ਧਰਤੀ ਤੇ। ਇਹ ਐਮਪੀ ਦਾ ਕੋਈ ਸਟੇਸ਼ਨ ਆਇਆ ਵਾ, ਸਟੇਸ਼ਨ ਦਾ ਨਾਂ ਤੇ ਪਤਾ ਨਹੀਂ ਹੁਣ ਕਿੱਥੇ ਆ। ਆਹ ਲਿਖਿਆ ਵਾਹਵਾ ਦੂਰ। ਤੇ ਟ੍ਰੇਨ ਨਾਲ ਤੁਰ ਪਏ ਤੇ ਸਾਨੂੰ ਇਹ ਵੀ ਚੱਲ ਇੱਕ ਵਾਰ ਸਟੇਸ਼ਨ ਤੇ ਰੁਕ ਜਾਈਏ। ਤੇ ਜਿੱਦਾਂ ਕਿ ਤੁਸੀਂ ਸਾਰੇ ਵੇਖ ਰਹੇ ਜੇ, ਫਿਰ ਹੁਣ ਰਾਤ ਸਾਰੀ ਟ੍ਰੇਨ ਦੇ ਵਿੱਚ ਅਸੀਂ ਕੱਟ ਲਈ ਆ ਤੇ ਹੁਣ ਸਵੇਰ ਦਾ ਵੇਲਾ ਆਇਆ ਤੇ ਸਟੇਸ਼ਨ ਆਇਆ ਵਾ ਡਬਰਾ। ਤੇ ਡਬਰਾ ਆਇਆ ਵਾ ਤੇ ਇਹ ਤੋਂ ਬਾਅਦ ਅਗਲੇ ਸਟੇਸ਼ਨ ਤੇ ਜਾਊਗੀ ਤੇ ਹੌਲੀ ਹੌਲੀ ਜਿਹੜਾ ਵਾ ਅਸੀਂ ਘਰ ਵੱਲ ਨੂੰ ਜਾ ਰਹੇ ਹਾਂ। ਤੇ ਅਸੀਂ ਜਿਹੜਾ ਵਾ ਮੂੰਹ ਮਾਂ ਵੀ ਇੱਥੋਂ ਬਾਹਰੋਂ ਧੋਤਾ ਵਾ ਕਿਉਂਕਿ ਕਿਉਂਕਿ ਰੇਲ ਦੇ ਵਿੱਚ ਤੁਹਾਨੂੰ ਪਤਾ ਹੀ ਆ ਕਿੱਦਾਂ ਦਾ ਹੁੰਦਾ ਹਿਸਾਬ ਕਿਤਾਬ ਸਾਰਾ। ਤੇ ਮੂੰਹ ਮਾਂ ਸਾਨੂੰ ਬਾਹਰੋਂ ਧੋਣਾ ਪਿਆ। ਚੱਲ ਇਹ ਆ ਵੀ ਪੰਦਰਾਂ ਕੁ ਮਿੰਟ ਜਿਹੜੀ ਟ੍ਰੇਨ ਆ ਉਹ ਰੁਕੀ ਰਹੀ ਆ ਤੇ ਮਾੜਾ ਮੋਟਾ ਤੁਰ ਫਿਰ ਲਿਆ ਵਾ ਤੇ ਲੱਤਾਂ ਸਾਰੀ ਰਾਤ ਆਕੜ ਗਈਆਂ ਵਾ ਕਿਉਂਕਿ ਸਿੱਧੀਆਂ ਨਹੀਂ ਨਾ ਹੁੰਦੀਆਂ ਤੇ ਜਿਹੜਾ ਮਰਜ਼ੀ ਆਣ ਕੇ ਤੇ ਆਣ ਕੇ ਬਹਿ ਜਾਂਦਾ ਨਾਲ ਹੀ। ਭਾਵੇਂ ਤੁਹਾਡੀ ਕੰਫਰਮ ਸੀਟ ਹੈ ਨਾ, ਤਾਂ ਵੀ ਕਿਸੇ ਨਾ ਕਿਸੇ ਨੇ ਆਣ ਕੇ ਲਾਗੇ ਬਹਿਣਾ ਨੇ ਕਹਿਣਾ ਮੈਂ ਇੱਥੇ ਉਤਰ ਜਾਣਾ, ਮੈਂ ਇੱਥੇ ਉਤਰ ਜਾਣਾ। ਇਹ ਹਿਸਾਬ ਕਿਤਾਬ ਆ। ਬਾਕੀ ਚਲੋ ਆਪਾਂ ਨਾ ਨਹੀਂ ਕਰ ਸਕਦੇ, ਹਾਲਾਤ ਦੱਸਣ ਦੇ ਮੈਂ ਤੁਹਾਨੂੰ ਵੀ ਕੀ ਹੁੰਦੇ ਆ।
ਹਜੇ ਤਾਂ ਅਸੀਂ ਉੱਠੇ ਆ ਹੌਲੀ ਹੌਲੀ, ਹੁਣ ਰੋਟੀ ਪਾਣੀ ਖਾਵਾਂਗੇ। ਤੇ ਜਿਹੜਾ ਹੁਣ ਅਸੀਂ ਰੇਲਵੇ ਸਟੇਸ਼ਨ ਤੇ ਰੁਕੇ ਆ ਜੀ, ਇਹਦਾ ਨਾਮ ਹੈ ਜੀ ਗਵਾਲੀਅਰ। ਤੇ ਇੱਥੇ ਤੁਸੀਂ ਵੇਖ ਸਕਦੇ ਜੇ ਵੀ ਕਿੰਨੀ ਜ਼ਿਆਦੀ ਜਿਹੜੀ ਆ ਉਹ ਭੀੜ ਵੱਧ ਗਈ ਆ ਤੇ ਆਵਾਜਾਈ ਵੱਧ ਗਈ ਆ ਤੇ ਟ੍ਰੇਨ ਦਾ ਹਾਰਨ ਵੱਜ ਗਿਆ, ਮੈਨੂੰ ਲੱਗਦਾ ਤੁਰ ਪੈਣੀ ਆ ਇਹ। ਤੇ ਆ ਟ੍ਰੇਨ ਦੇ ਵਿੱਚ ਸਾਡਾ ਟੱਬਰ ਇਸ ਤਰ੍ਹਾਂ ਬੈਠਾ ਵਾ ਕੁਛ ਵੀ ਸਾਰੇ ਜਣੇ ਇਕੱਠੇ ਹੀ, ਤੇ ਆ ਉੱਤੇ ਜਵਾਕ ਬੈਠੇ ਆ, ਸਾਨੂੰ ਬਹਿ ਨਹੀਂ ਦਿੰਦੇ ਤੇ ਧੱਕੇ ਵੀ ਖਾਣੇ ਪੈਂਦੇ ਥੋੜੇ ਥੋੜੇ। ਇਧਰਲੇ ਪਾਸੇ ਮੈਂ ਬਾਰੀ 'ਚ ਬੈਠਾ ਵਾਂ। ਲਓ ਮਿੱਤਰੋ, ਆਗਰੇ ਪਹੁੰਚ ਗਏ ਅਸੀਂ ਆਗਰੇ। ਲਓ ਜੀ, ਆਗਰੇ ਪਹੁੰਚ ਗਏ ਅਸੀਂ ਤੇ ਇੱਥੇ ਥੋੜਾ ਪੰਜ ਕੁ ਮਿੰਟ ਟ੍ਰੇਨ ਰੁਕਣੀ ਆ। ਤੇ ਆਂਦੇ ਸੀ ਵੀ ਤਾਜ ਮਹਿਲ ਦੀਦਾ ਵਾ, ਪਤਾ ਨਹੀਂ ਪਰ ਉਹ ਪਰ ਦੂਰ ਆ, ਇੱਥੋਂ ਨਹੀਂ ਦਿਖਿਆ ਦੁਖਿਆ, ਤਾਜ ਮਹਿਲ ਨਹੀਂ ਦੀਦਾ ਇੱਥੋਂ। ਲਓ ਜੀ, ਘਰ ਦੇ ਜਿਹੜੇ ਆਪਣੇ ਆ ਨਾ, ਉਹ ਕੁਝ ਇਸ ਤਰੀਕੇ ਨਾਲ ਬੈਠੇ ਆ, ਉਹ ਫਸ ਕੇ ਜੇ। ਤੇ ਬਾਕੀ ਅਸੀਂ ਜਿਹੜੇ ਜਵਾਕ ਜਵੂਕ ਆ, ਜਿਸ ਤਰ੍ਹਾਂ ਮੈਂ ਵੀ ਜਵਾਕਾਂ 'ਚ ਆਏ ਨਾ, ਆ ਵੀ ਜਵਾਕ ਹੀ ਆ। ਤੇ ਇਹ ਆ ਕੋ ਲੇਸ ਲੂਸ ਦੇ ਪੈਕਟ ਜਿਹੜੇ ਇਹਨਾਂ ਨੇ ਲੈ ਲਏ ਆ, ਇਹ ਖਾਂਦਾ ਆ ਟੌਰ ਨਾਲ। ਤੇ ਆਹ ਕੋ ਇੱਕ ਤਾਂ ਇੱਕ ਜਣਾ ਹੋਰ ਲੱਗਾ ਤਾਂ ਹੁਣ ਲੱਗਦਾ ਆਵੇ ਐਦਾਂ ਬਸ, ਕਦੀ ਤਾਂ ਕਦੀ ਠਾਹ ਕਦੀ ਤਾਂ ਕਦੀ ਠਾਹ। ਇਧਰ ਲੋ, ਆਹ ਆਣ ਕੇ ਆਹ ਆਣ ਕੇ ਟੇਕ ਕੇ ਬਹਿ ਗਿਆ ਹੁਣ ਫੇਰ। ਉਹ ਪੈਸੇ ਫੜੋ, ਪੈਸੇ ਫੜੋ। ਇਸ ਤਰੀਕੇ ਨਾਲ ਬੈਠਾ ਜੇ ਇੱਥੇ, ਬਹੁਤ ਵਧੀਆ, ਬਹੁਤ ਵਧੀਆ, ਮੈਨੂੰ ਕੋਈ ਤੰਗੀ ਨਹੀਂ ਆ, ਮੈਨੂੰ ਕੋਈ ਤੰਗੀ ਨਹੀਂ ਆਉਂਦੀ, ਮੈਂ ਬਹੁਤ ਵਧੀਆ ਬੈਠਾ ਹਾਂ। ਤੇ ਲਓ ਜੀ, ਹੁਣ ਆਪਾਂ ਉਤਰੇ ਆ ਜੀ ਦਿੱਲੀ। ਤੇ ਦਿੱਲੀ ਤੁਹਾਨੂੰ ਮੈਂ ਰੇਲਵੇ ਸਟੇਸ਼ਨ ਦਿਖਾਉਣਾ ਵਾ, ਦਿੱਲੀ ਦਾ ਕੁਝ ਇਸ ਤਰ੍ਹਾਂ ਦਾ ਜੇ। ਇੱਥੇ ਤੇ ਬਹੁਤ ਹੀ ਜ਼ਿਆਦਾ ਭੀੜ ਆ। ਆ ਵੀਰਾਂ ਭੈਣਾਂ ਭਰਾਵਾਂ ਦੀਆਂ ਕੋਈ ਟਿਕਟ ਨਹੀਂ ਹੈਗੀ, ਇਹਨਾਂ ਨੇ ਉਤਰਾਂ ਜਾ ਕੇ ਨਾ ਆਪਣੇ ਵੀਰਾਂ ਭਰਾਵਾਂ ਦੇ ਨਾਲ ਉਤਰਾਂ ਬਹਿ ਬੂ ਜਾਣਾ ਵਾ ਵੀ ਚੱਲ ਇੱਥੋਂ ਤੱਕ ਲੈ ਜਾਓ, ਇੱਥੋਂ ਤੱਕ ਲੈ ਜਾਓ। ਤੇ ਕਰਦੇ ਤੇ ਧੱਕਾ ਹੀ ਆ। ਤੇ ਪੰਜਾਬੀ ਆਪਣੇ ਭੈਣ ਭਰਾ ਬੜੇ ਤੰਗ ਹੁੰਦਾ ਆ ਰਾਹ ਟ੍ਰੇਨ 'ਚ। ਤੇ ਟ੍ਰੇਨ ਦੇ ਵਿੱਚ ਸਭ ਤੋਂ ਸਭ ਤੋਂ ਔਖਾ ਕੰਮ ਹੁੰਦਾ ਵਾ ਰੋਟੀ ਖਾਣੀ। ਤੇ ਜਿੱਦਾਂ ਕਿ ਅਸੀਂ ਸਾਰਿਆਂ ਨੇ ਖਾ ਲਈ ਆ, ਉਹ ਮੁੰਡਾ ਬਚਿਆ ਵਿਚਾਰਾ। ਮੁੜ ਕੇ ਰੋਟੀ ਤੋਂ ਬਾਅਦ ਪਾਣੀ ਪਿਆਉਣਾ, ਉਧਰ ਰੱਖੋ। ਚਲੋ ਜੀ, ਹੁਣ ਅਸੀਂ ਆ ਗਏ ਆ ਕੁਰਕਸ਼ੇਤਰਾ, ਤੁਸੀਂ ਵੇਖ ਸਕਦੇ ਜੇ। ਤੇ ਇਹ ਤੋਂ ਬਾਅਦ ਚ ਜਿਹੜਾ ਵਾ ਉਹ ਅੰਬਾਲਾ ਆਉਣਾ ਵਾ, ਤੇ ਉਸ ਤੋਂ ਬਾਅਦ ਨਾਲ ਹੀ ਆਪਾਂ ਪੰਜਾਬ ਦੀ ਹੱਦ 'ਚ ਐਂਟਰ ਹੋ ਜਾਣਾ। ਚਲੋ ਜੀ, ਅਸੀਂ ਹੁਣ ਪਹੁੰਚ ਗਏ ਆ ਸਟੇਸ਼ਨ ਅੰਬਾਲਾ, ਤੇ ਇਹ ਤੋਂ ਬਾਅਦ ਜਿਹੜਾ ਵਾ ਉਹ ਪੰਜਾਬ ਦੀ ਹੱਦ 'ਚ ਵੜ ਜਾਣਾ ਅਸੀਂ। ਤੇ ਬਸ ਥੋੜਾ ਸਮਾਂ ਰਹਿ ਗਿਆ। ਅੰਬਾਲਾ ਜਿਹੜਾ ਸਟੇਸ਼ਨ ਆ, ਇਹ ਤੋਂ ਬਾਅਦ ਚ ਸਿੱਧਾ ਹੀ ਆਪਾਂ ਰਾਜਪੁਰੇ। ਚਲੋ ਜੀ, ਹੁਣ ਆਪਾਂ ਆ ਗਏ ਆ ਜੀ ਅੰਬਾਲਾ ਕੈਂਟ, ਤੇ ਥੋੜਾ ਸਮਾਂ ਰਹਿ ਗਿਆ ਬਸ, ਪੰਜਾਬ ਦੀ ਹੱਦ 'ਚ ਅਸੀਂ ਵੜਨੇ ਵਾਲੇ ਆ। ਤੇ ਤੁਸੀਂ ਵੇਖ ਸਕਦੇ ਜੀ। ਹਾਂਜੀ ਹਾਂਜੀ, ਆ ਵੀਰ ਹੋਣੀ ਵੀ ਇਹ ਵੀ ਨਾਲ ਹੀ ਆ ਰਹੇ ਸਾਡੇ, ਤੇ ਇਹਨਾਂ ਨੂੰ ਵੀ ਆਪਾਂ ਵਲੌਗ 'ਚ ਲੈ ਲਿਆ।
ਅਸੀਂ ਵੀ ਨੰਦੇੜ ਸਾਹਿਬ ਤੋਂ ਹੀ ਆ ਰਹੇ ਆ।
ਤੇ ਲਓ ਜੀ, ਅਸੀਂ ਕਿੰਨੀਆਂ ਹੀ ਸਟੇਟਾਂ ਪਾਰ ਕਰਦੇ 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 ਫਿਲਹਾਲ ਅਸੀਂ ਹੁਣ ਆ ਗਏ ਆ ਸਰਹੰਦ, ਪੰਜਾਬ ਦੀ ਧਰਤੀ ਤੇ ਆ ਗਏ ਆ। ਤੇ ਅੰਮ੍ਰਿਤਸਰ ਦੀ ਧਰਤੀ ਥੋੜੀ ਕੁ ਦੂਰ ਰਹਿ ਗਈ ਆ, ਬਸ ਤਿੰਨ ਕੁ ਘੰਟਿਆਂ ਦੀ ਦੂਰੀ ਰਹਿ ਗਈ ਆ। ਫਿਰ ਅਸੀਂ ਪਹੁੰਚ ਜਾਣਾ ਸਿੱਧਾ ਹੀ ਅੰਮ੍ਰਿਤਸਰ। ਫਿਰ ਅੰਮ੍ਰਿਤਸਰ ਸਾਨੂੰ ਜਿਹੜੀ ਆ ਵੈਨ ਲੈਣ ਆਊਗੀ, ਤੇ ਉਸ ਤੋਂ ਬਾਅਦ ਅਸੀਂ ਜਾਵਾਂਗੇ ਆਪਾਂ ਆਪਣੇ ਘਰੇ ਘਰੇ। ਉਹ ਬਾ ਇੱਥੇ ਜਿਹੜੀ ਆ ਉਹ ਟ੍ਰੇਨ ਰੁਕੀ ਆ, ਤੇ ਤੁਸੀਂ ਵੇਖ ਸਕਦੇ ਆ ਜਿਹੜੇ ਆ ਆਪਣੀ ਫੈਮਿਲੀ ਬੈਠੀ ਆ।
ਬੋਤਲ ਕੱਢ ਦਿਓ ਉਹ।
ਉਹ ਆਹ ਫੈਮਿਲੀ ਆਪਣੀ ਬੈਠੀ ਆ ਤੇ ਟ੍ਰੇਨ ਲੱਗਾ ਤੁਰਨ ਲੱਗੀ ਲੱਗਦਾ। ਟ੍ਰੇਨ ਜਿਹੜੀ ਉਹ ਤੁਰ ਪਈ ਆ ਤੇ ਅਸੀਂ ਵੀ ਹੁਣ ਲੱਗੇ ਚੜਨ। ਖੰਨੇ ਆ ਕੇ ਪਤਾ ਨਹੀਂ ਟ੍ਰੇਨ ਨੂੰ ਕੀ ਹੋ ਗਿਆ ਵਾ ਤੇ ਹੁਣ ਟ੍ਰੇਨ ਰੁਕ ਗਈ ਆ ਤੇ ਸਾਰਾ ਜਿਹੜੀ ਟ੍ਰੇਨ ਦੇ ਵਿੱਚ ਸ- ਸੰਗਤ ਆ ਉਹ ਸਾਰੀ ਬਾਹਰ ਆ ਗਈ ਆ, ਕਿਉਂਕਿ ਟ੍ਰੇਨ 'ਚ ਬਹਿ ਬਹਿ ਥੱਕ ਗਏ ਆ। ਕੱਲ ਕੱਲ ਦੇ ਬੈਠੇ ਸੀ ਸਵੇਰ ਦੇ ਤੜਕੇ ਦੇ ਅੱਠ ਵਜੇ ਦੇ, ਤੇ ਹਵਾ ਵੀ ਨਹੀਂ ਆਉਂਦੀ।
ਹਵਾ ਵੀ ਨਹੀਂ ਆਉਂਦੀ ਟ੍ਰੇਨ 'ਚ।
ਤੇ ਮਤਲਬ ਪੰਜਾਬ 'ਚ ਵੈਸੇ ਉਹਨਾਂ ਨੇ ਕਿਹਾ ਸੀ ਵੀ ਪੰਜਾਬ ਦੇ ਵਿੱਚ ਗਰਮੀ ਜ਼ਿਆਦੀ ਆ, ਪਰ ਨਹੀਂ, ਬੱਦਲ ਹੋਏ ਆ, ਬਾਹਰ ਠੰਡਾ ਵਾ, ਪਰ ਟ੍ਰੇਨ 'ਚ ਗਰਮੀ ਆ। ਤੇ ਹੁਣ ਟ੍ਰੇਨ ਜਦੋਂ ਤੁਰੂਗੀ ਤੇ ਫਿਰ ਅਸੀਂ ਨਾਲ ਹੀ ਚੜ ਜਾਣਾ ਟ੍ਰੇਨ 'ਚ। ਲਓ ਜੀ, ਅਸੀਂ ਪਹੁੰਚ ਗਏ ਆ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ, ਤੇ ਟ੍ਰੇਨ ਜਿਹੜੀ ਆ ਉਹ ਰੇੜੇ ਪਈ ਆ, ਹੌਲੀ ਹੌਲੀ ਰੁਕ ਜਾਣੀ ਆ ਬੱਸ ਜਾ ਕੇ। ਤੇ ਆਹ ਤੁਸੀਂ ਵੇਖ ਸਕਦੇ ਜੇ, ਬਾਕੀ ਸਾਰੇ ਬੱਸ ਇੱਥੇ ਖਾਲੀ ਹੋਣੀ ਵਾਲੀ ਆ ਟ੍ਰੇਨ ਆ ਜਿਹੜੀ ਸਾਰੀ। ਤੇ ਆਹ ਮੇਰੀ ਮੰਮੀ ਆ, ਤੇ ਮੰਮੀ ਮੇਰੀ ਥੱਕ ਗਈ ਆ। ਹੁਣ ਪਹੁੰਚ ਜਾਣਾ ਆਪਾਂ ਘਰੇ, ਘਰੇ ਪਹੁੰਚ ਜਾਣਾ ਬਾ, ਪਹੁੰਚਣੇ ਵਾਲੇ ਘਰੇ ਥੋੜੇ ਚਿਰ ਤੱਕ।
ਥੱਕ ਚੁੱਕੀ ਹੈ।
ਲਓ ਜੀ, ਅਸੀਂ ਪਹੁੰਚ ਗਏ ਆ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ, ਤੇ ਆਹ ਸਾਰਾ ਟੱਬਰ ਤੇ ਅਸੀਂ ਉਹ ਵਾਹਵਾ ਦੂਰ ਜਾ ਕੇ ਸਮਾਨ ਲੈ ਕੇ ਜਾਣਾ ਵਾ ਤੇ ਆਹ ਸਾਨੂੰ ਵੈਨ ਉਡੀਕਣ ਡਈ ਆ। ਚਲੋ ਫਿਰ ਚੱਲੀਏ, ਤੁਰੋ ਚਲੋ। ਪਹਿਲਾਂ ਬੈਗ ਬੂਗ ਲੱਦ ਕੇ ਤੇ ਸਾਰੀਆਂ ਸਵਾਰੀਆਂ ਬਾਅਦ 'ਚ ਬਹਿ ਜਾਣਗੀਆਂ ਤੇ ਆਹ ਲਾਸਟ ਤੇ ਸਾਨੂੰ ਰੱਖਣ ਲੱਗੇ ਕਿਉਂਕਿ ਅਸੀਂ ਸਭ ਤੋਂ ਪਹਿਲਾਂ ਉਤਰਨਾ ਤਰਨ ਤਾਰਨ ਜਾ ਕੇ। ਸਵਾਰੀਆਂ ਵੀ ਬਹਿ ਗਈਆਂ ਤੇ ਸਮਾਨ ਵੀ ਲੱਦ ਲਿਆ ਤੇ ਗੱਡੀ ਕਰ ਲਈ ਆ ਸਟਾਰਟ ਤੇ ਚਲੋ ਆਪਾਂ ਵੀ ਚੱਲੀਏ। ਹੁਣ ਆਪਾਂ ਚੱਲੇ ਸਿੱਧਾ ਤਰਨ ਤਾਰਨ ਘਰੇ। ਆਹ ਮੁੰਡੇ ਨੇ ਸੱਟ ਲਵਾ ਲਈ ਆ ਤੇ ਕਿਉਂਕਿ ਸਮਾਨ ਹੀ ਬੜਾ ਸੀ ਤੇ ਸਮਾਨ ਤੇ ਵੇਖੋ ਤੁਸੀਂ
ਭੱਜਾ ਭੱਜਾ ਜਾਣ ਡਿਆ।
ਤੇ ਆਪਾਂ ਨੂੰ ਉਤਾਰਤਾ ਤੇ ਆਪਣੀ ਬੱਸ ਜਿਹੜੀ ਤੁਰ ਪਈ ਆ ਬਾਏ ਬਾਏ ਕਰਕੇ। ਤੇ ਹੁਣ ਚਲੋ ਚੱਲੀਏ, ਚੁੱਕੋ ਸਮਾਨ, ਚਲੋ ਚੱਲੀਏ ਆਪਾਂ ਵੀ। ਹੁਣ ਆਪਾਂ ਚੱਲੀਏ ਘਰੇ ਕਿਉਂਕਿ ਸਾਰੇ ਐ ਸ਼ਾਂਤੀ ਹੋ ਗਈ ਆ, ਰਾਤ ਦੇ ਵੱਜ ਗਏ ਗਿਆਰਾਂ ਤੇ ਚਲੋ ਚੱਲੀਏ। ਆਹ ਸਾਡੇ ਟੱਬਰ ਵਾਲੇ ਸਾਨੂੰ ਗਲੀ ਗਲੀ ਵਾਲੇ ਸਾਨੂੰ ਉਡੀਕਣ ਡਏ ਸੀ ਤੇ ਆਹ ਵੇਖੋ ਰਾਹ 'ਚ ਹੀ ਮਿਲੀ ਮਿਲੀ ਜਾਂਦੇ। ਚੱਲ ਆ ਜਾਓ, ਪਾਣੀ ਪੂਣੀ ਪੀ ਲਈਏ। ਇਧਰ ਕੋ ਸਾਡਾ ਸਾਡਾ welcome ਕਰ ਲਈ, ਸਾਡੇ ਗਲੀ ਵਾਲੇ ਕਿੰਨੇ ਜਣੇ ਆਏ ਸੀ ਤੇ ਆਹ ਵੇਖੋ ਸਵਾਗਤ ਕਰ ਲਈ। ਤੇ ਅਸੀਂ ਪਹੁੰਚ ਗਏ ਹਾਂ ਘਰੇ ਤੇ ਇਹ ਹੀ ਆਪਣਾ ਅੱਜ ਦਾ ਵਲੌਗ। ਚੰਗਾ ਲੱਗਾ ਤਾਂ ਲਾਈਕ ਮਾਰ ਦਿਓ, ਸਬਸਕ੍ਰਾਈਬ ਕਰ ਲਿਓ। ਚੰਗਾ ਜੀ, ਬਾਏ ਬਾਏ, ਸਤਿ ਸ੍ਰੀ ਅਕਾਲ, ਮਿਲਦੇ ਆ ਅਗਲੇ ਵਲੌਗ। ਬਾਏ ਬਾਏ ਕਰ ਦਿਓ, ਬਾਏ ਬਾਏ।